ਕਰੋ ਚੈੱਕ ਗੱਡੀ ਦੀ ਲੁੱਕ ਵੇਖ ਰਹੇ, ਬਹੁਤ ਸੋਹਣੀ ਹੈ। ਜਾਲੀਆਂ ਜੂਲੀਆਂ ਫਰੰਟ ਵੀ ਲੱਗੀਆਂ, ਥੱਲੇ ਵੀ ਲੱਗੀਆਂ ਕਰੋਮ ਦੀਆਂ। ਪਤਾ ਨਹੀਂ ਕੀਤਾ ਸੀ ਕਿਉਂ ਵੀ ਕੀਤਾ ਸੀ।
ਨਹੀਂ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਸਾਰੀ ਵੀਡੀਓ A to Z ਦੇਖਿਓ। ਜਿਹੜੇ ਆਪਣੇ ਚੈਨਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਪਾਂ ਨੂੰ ਵਧੀਆ ਕਮੈਂਟ ਕਰਦੇ ਤੇ ਜਿਹੜੇ ਉਦਾਂ ਵੀ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਵੀਡੀਓ ਕਾਫੀ ਲੋਕ ਵੇਖਦੇ ਆ ਤੇ ਕਮੈਂਟ ਕਈ ਚਲੋ ਗੰਦੇ ਵੀ ਕਰ ਦਿੰਦੇ, ਮੰਦੇ ਵੀ ਕਰ ਦਿੰਦੇ ਆ। ਬਾਕੀ ਚਲੋ ਤੁਹਾਡਾ ਸਾਥ ਤੇ ਬਹੁਤ ਵਧੀਆ। ਵੀਰ ਕਹਿੰਦੇ ਆ ਕਿ ਤੁਸੀਂ ਰੇਟ ਡਾਊਨ ਪੇਮੈਂਟ ਪੰਜਾਹ ਹਜ਼ਾਰ ਲਿਖ ਦਿੰਦੇ ਹੋ, ਲੱਖ ਲਿਖ ਦਿੰਦੇ ਹੋ, ਬਾਅਦ ਚ ਦੋ ਲੱਖ ਮੰਗ ਲੈਂਦੇ ਹੋ। ਹੁਣ ਵੀਰੇ ਜੇ ਤੁਸੀਂ ਗੱਡੀ ਦਸ ਲੱਖ ਦੀ ਪਸੰਦ ਕਰੋਗੇ ਤਾਂ ਉੱਤੇ ਘੱਟੋ ਘੱਟ ਦੋ ਢਾਈ ਲੱਖ ਤਿੰਨ ਤਾਂ ਡਾਊਨ ਪੇਮੈਂਟ ਕਰਨੀ ਪੈਂਦੀ ਆ। ਤੇ ਇਹ ਹੁੰਦਾ ਮੰਨ ਲਾ ਅਲਟੋ ਲੈ ਜਾਓ, ਅਲਟੋ ਭਲਾ ਪੰਜਾਹ ਹਜ਼ਾਰ ਦੇ ਕੇ ਲੈ ਜਾਓ, ਕਿਉਂਕਿ ਲੱਖ ਡੇਢ ਦੀ ਚੀਜ਼ ਹੁੰਦੀ, ਦੋ ਦੀ। ਆਹ ਚੀਜ਼ਾਂ ਹੁੰਦੀਆਂ। ਜਦੋਂ ਵੀ ਤੁਸੀਂ ਗੱਡੀ ਲੈਣੀ, ਗੱਡੀ ਦੀ ਡਾਊਨ ਪੇਮੈਂਟ ਗੱਡੀ ਦੇ ਰੇਟ ਦੇ ਹਿਸਾਬ ਨਾਲ ਹੁੰਦੀ ਹੈ। ਤੇ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, A to Z sorry video ਵੇਖਿਓ ਤੇ ਚੈਨਲ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਤੇ ਆਜੋ ਤੁਹਾਡੇ ਵਾਸਤੇ ਲੈ ਕੇ ਆਏ ਆ ਦੋ ਹਜ਼ਾਰ ਬਾਰਾਂ ਮਾਡਲ ਡਿਜ਼ਾਇਰ V D I black ਰੰਗ ਦੀ। ਇੱਕ ਤਾਂ ਬਲੈਕ ਰੰਗ ਮਿਲਦਾ ਨਹੀਂ ਜਮਾਂ ਹੀ, ਤੇ ਗੱਡੀ ਬਿਲਕੁਲ ਨਵੀਂ ਹੈ, ਬਹੁਤ ਸੋਹਣੀ ਹੈ, ਕੋਈ ਕੰਮ ਖਰਚਾ ਨਹੀਂ, ਕੋਈ ਕੁਝ ਨਹੀਂ। ਬਾਰਾਂ ਮਾਡਲ ਹੈ, V D I model ਹੈ। ਤੇ ਆਜੋ ਤੁਹਾਨੂੰ ਗੱਡੀ ਦਿਖਾ ਦਿੰਦੇ ਆਪਾਂ ਸਾਰੀ। ਕਰੋ ਚੈੱਕ ਗੱਡੀ ਦੀ ਲੁੱਕ ਵੇਖੋ, ਕੋਈ ਗੱਡੀ ਤੇ ਸਕ੍ਰੈਚ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਸਾਰੀ ਗੱਡੀ ਚੈੱਕ ਕਰੋ, ਬਿਲਕੁਲ ਨਵੀਂ ਗੱਡੀ। ਅਲਾਏ ਟਾਇਰ ਜਮਾਂ ਬ੍ਰੈਂਡ ਨਿਊ, ਨਾਲ ਦੇ ਚਾਰੇ ਟਾਇਰ ਏ। ਪੀ ਬੀ ਦਸ ਨੰਬਰ ਦੀ, ਪੱਕੇ ਨੰਬਰ ਦੀ ਏ। ਕੋਈ ਸਕ੍ਰੈਚ ਨਹੀਂ ਹੈਗਾ ਗੱਡੀ ਤੇ, ਕੋਈ ਕੁਝ ਨਹੀਂ ਹੈਗਾ। ਦੇਖੋ ਚੈੱਕ ਕਰੋ, ਲੁੱਕ ਵਾਈਜ਼ ਬਹੁਤ ਸੋਹਣੀ ਕਾਰ ਹੈ, ਬਹੁਤ ਸੋਹਣੀ ਹੈ। ਜਾਲੀਆਂ ਜੂਲੀਆਂ ਫਰੰਟ ਵੀ ਲੱਗੀਆਂ, ਥੱਲੇ ਵੀ ਲੱਗੀਆਂ ਕਰੋਮ ਦੀਆਂ, ਸਾਈਡਾਂ ਦੇ ਸ਼ੀਸ਼ੇ ਲੱਗੇ ਕਰੋਮ ਦੇ, ਉੱਧਰ ਵੀ ਸ਼ੀਸ਼ੇ ਕਰੋਮ ਲੱਗੇ ਆ। ਤੇ ਕੁੱਲ ਮਿਲਾ ਕੇ ਬਿਲਕੁਲ ਨਵੀਂ ਹੈ। ਤੇ ਸ਼ੀਸ਼ਾ ਇਹਦਾ ਫਰੰਟ ਵਾਲਾ ਵੀ ਨਾਲ ਦਾ, ਦੂਜੇ ਨਾਂ ਦੀ ਹੈ। ਫਰੰਟ ਵਾਲਾ ਸ਼ੀਸ਼ਾ ਵੀ ਨਾਲ ਦਾ, ਦੂਜੇ ਨਾਂ ਦੀ ਹੈ। ਆ ਵੀ ਬਾਰਾਂ ਦਾ, ਆ ਵੀ ਬਾਰਾਂ ਦਾ, ਆ ਵੀ ਬਾਰਾਂ ਦਾ, ਆ ਵੀ ਬਾਰਾਂ ਦਾ। ਥੋੜੀ ਲਿਬੜੀ ਹੋਈ ਗੱਡੀ। ਆ ਵੀ ਬਾਰਾਂ ਦਾ, ਆ ਵੀ ਬਾਰਾਂ ਦਾ, ਆ ਵੀ ਬਾਰਾਂ ਦਾ। ਅੱਜ ਤੁਹਾਨੂੰ ਫੁੱਲ ਆਪਾਂ ਅੰਦਰੋਂ ਗੱਡੀ ਦਿਖਾ ਦਿੰਦਾ। ਅੰਦਰੋਂ ਵੀ ਬਿਲਕੁਲ ਨਵੀਂ ਹੈ, ਸਕਰੀਨ ਲੱਗੀ ਹੋਈ ਹੈ, ਸ਼ੀਟ ਕਵਰ ਬਹੁਤ ਸੋਹਣੇ ਆ, ਡੈਸ਼ਬੋਰਡ ਦੀ ਬੜੀ ਸੋਹਣੀ ਨਵੀਂ ਬਿਲਕੁਲ, ਸਕਰੀਨ ਲੱਗੀ ਹੋਈ ਹੈ। ਉੱਤੇ ਵੀ ਤੁਸੀਂ ਵੇਖੋ ਛੱਤ ਛੁੱਤ ਬਿਲਕੁਲ ਨਵੀਂ ਹੈ, ਬਿਲਕੁਲ ਨਵੀਂ ਗੱਡੀ, ਬਹੁਤ ਸੋਹਣੀ ਹੈ। ਆਜੋ ਤੁਹਾਨੂੰ ਆਪਾਂ ਬਾਹਰ ਚੱਲੀ ਵੀ ਵਿਖਾਈ ਦਈਏ ਨਾਲ ਲੱਗਮੀ।
ਚੁਰਾਨਵੇਂ ਹਜ਼ਾਰ ਨੌ ਸੌ ਚਾਲੀ ਚੱਲੀ ਹੈ। ਇੱਕੀ ਇੱਕੀ ਦੀ ਬਾਈ ਦੀ ਐਵਰੇਜ ਦੇ ਰਹੀ ਹੈ। ਐਵਰੇਜ ਵੀ ਇਹਦੀ ਬਹੁਤ ਸੋਹਣੀ ਹੈ। ਬਾਰੀਆਂ ਚੈੱਕ ਕਰ ਲਓ ਸਾਰੀਆਂ ਨਾਲ ਦੀਆਂ, ਕਰੋ ਚੈੱਕ। ਕੋਈ ਘਰੇਲੂ ਹੈ, ਜਿਵੇਂ ਲੈ ਕੇ ਆਂਦੀ ਉਵੇਂ ਤੁਹਾਨੂੰ ਵੀਡੀਓ ਇਹਦੀ ਪਾ ਦੇਣ ਲੱਗੇ ਆ ਕਿ ਜੇ ਕੋਈ ਧੋਤੀ ਨਹੀਂ, ਕੋਈ ਕੁਝ ਨਹੀਂ। ਕਰੋ ਚੈੱਕ ਕਰ। ਡਿੱਗੀ ਖੋਲਿਓ, ਡਿੱਗੀ ਵੀ ਚੈੱਕ ਕਰਿਓ। ਆ ਲਓ, ਡਿੱਗੀ ਵਿੱਚ ਮਿੱਟੀ ਮੁੱਟੀ ਉਵੇਂ ਪਈ, ਮਤਲਬ ਕਿ ਥੱਲਿਓਂ ਸਾਫ ਸੁਥਰੀ ਹੈ ਜਮਾਂ, ਕੋਈ ਲੱਗੀ ਵੱਜੀ ਨਹੀਂ, ਕੋਈ ਕੁਝ ਨਹੀਂ। ਫਰੇਮ ਦੀ ਆਪਣੀ ਫੁੱਲ ਗਰੰਟੀ ਹੋਊਗੀ, ਫਰੇਮ ਦੀ ਫੁੱਲ ਗਰੰਟੀ ਹੋਊਗੀ। ਆ ਵੀ ਬਾਰੀ ਚੈੱਕ ਕਰ ਲਓ, ਨਾਲ ਦੀ ਸ਼ੀਲਡ ਹੈ। ਫਰੇਮ ਦੀ ਬਿਲਕੁਲ ਨਵੀਂ ਹੈ, ਵੀ ਕੋਈ ਕੰਮ ਖਰਚਾ ਨਹੀਂ, ਇੰਨੀ ਸੋਹਣੀ ਕਾਰ ਹੈ ਨਾ, ਜਿਹੜਾ ਇੰਟਰਸਟਡ ਹੈ ਕਾਲੀ ਦਾ ਉਹ ਲੈ ਸਕਦਾ ਹੈ। ਤੇ ਰੇਟ ਗਾਹਕ ਦੀ ਡਿਮਾਂਡ ਹੈਗੀ ਜੇ ਸਾਢੇ ਤਿੰਨ ਲੱਖ ਰੁਪਏ ਦੀ, ਸਵਾ ਕੁ ਸਵਾ ਕੁ ਤਿੰਨ, ਤਿੰਨ ਤੀਹ, ਪੈਂਤੀ, ਤਿੰਨ ਵੀਹ, ਪੱਚੀ ਇੱਥੇ ਸੌਦਾ ਹੋਊਗਾ, ਕਿਉਂਕਿ ਕਾਲਾ ਰੰਗ ਮਿਲਦਾ ਨਹੀਂ ਨਾ, ਬੜਾ ਘੱਟ ਮਿਲਦਾ। ਆ ਟਾਇਰ ਚਾਰੇ ਇੱਕੋ ਜਿਹੇ ਨਵੇਂ, ਇੱਕੋ ਜਿਹੇ ਕੰਟੀਨੈਂਟਲ ਦੇ ਟਾਇਰ ਏ ਚਾਰੇ, ਲਾਏ ਵੀ ਬਹੁਤ ਸੋਹਣੇ ਆ, ਲਾਏ ਵੀ ਬਹੁਤ ਸੋਹਣੇ ਆ, ਚਾਰੇ ਟਾਇਰ ਇੱਕੋ ਜਿਹੇ ਆ। ਬੌਂਡ ਖੋਲੀ, ਚਾਰੇ ਟਾਇਰ ਇੱਕੋ ਜਿਹੇ, ਕੁੱਲ ਮਿਲਾ ਕੇ ਪੂਰੀ ਘੈਂਟ ਗੱਡੀ ਏ। ਫਰੰਟ ਦੀ ਲੱਗੀ ਵੱਜੀ ਦੀ ਆਪਣੀ ਗਰੰਟੀ ਹੋਊਗੀ, ਕਿਉਂਕਿ ਮੈਂ ਦੇਖ ਲਈ, ਤੁਹਾਨੂੰ ਪਤਾ ਆਪਾਂ ਡੀਲਰ ਆ। ਤੇ ਬਾਕੀ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ। ਵੇਖੋ ਜਮਾਂ ਨਵੀਂ ਬਈ, ਜਮਾਂ ਨਵੀਂ, ਅਜੇ ਧੋਣ ਧਾਣ ਵਾਲੀ। ਇੱਧਰ ਵੇਖੋ ਕੀ ਬਣਿਆ ਪਿਆ ਉੱਤੇ, ਕੋਈ ਤੇਲ ਨਹੀਂ, ਕੋਈ ਲੀਕਿੰਗ ਨਹੀਂ। ਆ ਵੀ ਐਪਰਨ ਚੈੱਕ ਕਰ ਲਓ, ਆ ਵੀ ਚੈੱਕ ਕਰ ਲਓ, ਆ ਵੀ ਚੈੱਕ ਕਰ ਲਓ, ਫੱਟੀ ਵੀ ਚੈੱਕ ਕਰ ਲਓ, ਫੱਟੀ ਵੀ ਓਰੀਜਨਲ ਹੈ। ਕੁੱਲ ਮਿਲਾ ਕੇ ਗੱਡੀ ਬਹੁਤ ਸੋਹਣੀ ਹੈ। ਹਮ ਗੱਡੀ ਲੁੱਕ ਵਾਈਜ਼ ਬੜੀ ਨਵੀਂ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਫੁੱਲ ਵੀਡੀਓ ਵੇਖੀ ਏ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਤਾਂ ਚਲੋ ਕਰਨਾ ਹੀ ਕਰਨਾ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਤੇ ਜਿਹੜੇ ਨਵੇਂ ਜੁੜੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।